Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜਿਹੜੇ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਐ, ਫਿਰ ਉਹ ਤੁਹਾਡੇ ਤੋਂ ਵੋਟਾਂ ਲੈ ਕੇ ਬਦਲਣਗੇ ਨਹੀਂ, ਤੁਹਾਨੂੰ ਛੱਡ ਜਾਣਗੇ। ਆ ਪਰਸੋਂ ਚੌਥੋਂ ਠੰਡਲ ਆ ਗਿਆ, ਪਤਾ ਨਹੀਂ ਉਹ ਚੱਬੇਵਾਲ ਤੋਂ। ਸੁਖਬੀਰ ਬਾਦਲ ਕਹੀ ਜਾਂਦੇ ਸੀ, ਕਹਿੰਦਾ ਇਹ ਚਾਰ ਕੁ ਮਹੀਨਿਆਂ ਵਾਸਤੇ ਡੈਪੂਟੇਸ਼ਨ ਤੇ ਗਿਆ ਸੀ। ਪਟਵਾਰੀ ਲੱਗਿਆ ਯਾਰ, ਉਹ ਡੈਪੂਟੇਸ਼ਨ ਤੇ ਗਿਆ ਸੀ। ਲੀਡਰ ਕਿਤੇ ਡੈਪੂਟੇਸ਼ਨ ਤੇ ਜਾਂਦੇ ਹੁੰਦੇ ਆ? ਕਿੰਨੇ ਇਕੱਠੇ ਕਰ ਰੱਖਿਆ ਉੱਥੇ, ਬਣ ਬਣ ਦੀ ਲੱਕੜੀ ਉੱਥੇ ਇਕੱਠੀ ਹੈ Congress ਚ, ਉਹੀ ਭਾਜਪਾ ਚਲੇ ਜਾਂਦੇ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਕਈ ਤਾਂ ਇਹੋ ਜਿਹੇ ਨੇ ਉਹਨਾਂ ਨੂੰ ਆਪ ਨੂੰ ਨਹੀਂ ਪਤਾ। ਕਿਸੇ ਭੋਗ ਭੂਗ ਤੇ ਜਾਣਾ ਹੋਵੇ, ਡਰਾਈਵਰ ਨੂੰ ਪੁੱਛਦੇ ਨੇ ਅੱਜ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਣਾ ਬਈ। ਇੰਨੀਆਂ ਬਦਲਣੀਆਂ। ਜਿਹੜੇ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਐ, ਫਿਰ ਉਹ ਤੁਹਾਡੇ ਤੋਂ ਵੋਟਾਂ ਲੈ ਕੇ ਬਦਲਣਗੇ ਨਹੀਂ, ਤੁਹਾਨੂੰ ਛੱਡ ਜਾਣਗੇ। ਘੱਟੋ ਘੱਟ ਆਪਾਂ ਕਹਿਣਾ ਯਾਰ ਬੰਦੇ ਦੀ ਜ਼ੁਬਾਨ ਹੈ, ਯਾਰ ਬੰਦਾ ਕਿਤੇ ਖੜਾ ਹੈ। ਇਸ ਗੱਲੋਂ ਮੈਂ ਭਾਵੇਂ ਪੋਲੀਟੀਕਲੀ ਨੂੰ ਜੋ ਮਰਜ਼ੀ ਲੈ ਲੈਣ ਮੀਡੀਆ ਵਾਲੇ ਵੀ, ਇਸ ਗੱਲੋਂ ਮੈਂ ਕਾਮਰੇਡਾਂ ਦੀ ਕਦਰ ਕਰਦਾ। ਭਾਵੇਂ ਪੰਜ ਸੌ ਵੋਟ ਪੈਂਦੀ ਹੈ, ਭਾਵੇਂ ਚਾਰ ਸੌ ਪੈਂਦੀ ਹੈ, ਖੜੇ ਤਾਂ ਹੈਗੇ ਆਪਦੇ ਦਾਤੀ ਹਥੌੜੇ ਤੇ, ਘੱਟੋ ਘੱਟ ਖੜੇ ਤਾਂ ਹੈਗੇ ਉੱਥੇ ਹੀ ਵੀ ਪੰਜ ਸੌ ਹੈ, ਚਾਰ ਸੌ ਹੈ, ਤਿੰਨ ਸੌ ਹੈ, ਜਿੰਨੀ ਮਰਜ਼ੀ। ਇਹਨਾਂ ਵਾਂਗੂ ਤਾਂ ਨਹੀਂ ਹੈਗਾ ਨਾ ਚੱਲ ਇੱਧਰ ਨੂੰ ਚੱਲ, ਉੱਧਰ ਨੂੰ ਚੱਲ, ਇੱਧਰ ਨੂੰ ਚੱਲ, ਉੱਧਰ ਨੂੰ। ਹੁਣ ਮੈਂ ਫੇਰ ਆ ਗਿਆ ਆ ਪਰਸੋਂ ਚੌਥੋਂ ਠੰਡਲ ਆ ਗਿਆ, ਪਤਾ ਨਹੀਂ ਉਹ ਚੱਬੇਵਾਲ ਤੋਂ। ਸੁਖਬੀਰ ਬਾਦਲ ਕਹੀ ਜਾਂਦੇ ਸੀ, ਕਹਿੰਦਾ ਇਹ ਚਾਰ ਕੁ ਮਹੀਨਿਆਂ ਵਾਸਤੇ ਡੈਪੂਟੇਸ਼ਨ ਤੇ ਗਿਆ ਸੀ। ਪਟਵਾਰੀ ਲੱਗਿਆ ਯਾਰ, ਉਹ ਡੈਪੂਟੇਸ਼ਨ ਤੇ ਗਿਆ ਸੀ। ਲੀਡਰ ਕਿਤੇ ਡੈਪੂਟੇਸ਼ਨ ਤੇ ਜਾਂਦੇ ਹੁੰਦੇ ਆ? ਆ ਗਿਆ ਕਹਿੰਦਾ। ਮੈਂ ਦੱਸ, ਕੋਈ ਸਟੈਂਡ ਨਹੀਂ ਹੈਗਾ ਜੀ।